ਸਿਵਲ ਹਸਪੀਟਲ ਬਠਿੰਡਾ ਦੇ ਵਿੱਚ ਕੰਮ ਕਰ ਰਹੀ ਸੀ ਤੇ ਹੁਣ ਮੈਂ ਰਿਜ਼ਾਈਨ ਕਰਤਾ।
ਮਰੀਜ਼ ਆਉਂਦੇ ਨੇ, ਉਹ ਤਾਂ ਇਹੀ ਉਮੀਦ ਨਾਲ ਆਉਂਦੇ ਨੇ ਵੀ ਡਾਕਟਰਾਂ ਨੂੰ ਸਿਰਫ ਇਕੱਲਾ ਕੰਮ ਹੈ ਵੀ ਪੇਸ਼ੈਂਟ ਨੇ ਦੇਖਣਾ ਤੇ ਹੋਰ ਕੋਈ ਕੰਮ ਨਹੀਂ ਹੁੰਦਾ।
ਉਹ ਸੋਚਦੇ ਨੇ ਕਿ ਅੱਜ ਇਹ ਡਾਕਟਰ ਮਿਲ ਜੂਗਾ, ਪਰ ਜਦੋਂ ਹਸਪੀਟਲ ਪਹੁੰਚਦੇ ਨੇ, ਉਹਨਾਂ ਨੂੰ ਪਤਾ ਲੱਗਦਾ ਜੀ ਡਾਕਟਰ ਤਾਂ ਛੁੱਟੀ ਤੇ ਹੈ, ਕਿਉਂਕਿ ਉਹ ਟ੍ਰੇਨਿੰਗ ਤੇ ਗਿਆ। ਉੱਥੇ ਬੈਠੇ as a doctor civil hospital 'ਚ, ਉਹ ਚਾਹੁੰਦੇ ਨੇ ਕਿ ਅਸੀਂ ਵੱਧ ਤੋਂ ਵੱਧ ਪੇਸ਼ੈਂਟ ਦੀ ਮਦਦ ਕਰੀਏ, ਪਰ ਉਹ ਉਨੀ ਮਦਦ ਕਰ ਹੀ ਨਹੀਂ ਪਾਉਂਦੇ। ਕੋਈ ਏਸੀ ਖਰਾਬ ਹੋ ਜੇ, ਹਨਾ, ਉਹ ਛੇਤੀ ਛੇਤੀ ਠੀਕ ਨਹੀਂ ਹੁੰਦਾ ਤੇ ਜਿਹੜਾ ਮਰੀਜ਼ ਹੈ ਉਹਦੇ ਵਾਸਤੇ ਉਹ ਡਾਕਟਰ ਨੂੰ ਰਿਸਪੌਂਸਿਬਲ ਸਮਝਦਾ ਹੈ। ਸਾਨੂੰ ਇਹ ਨਹੀਂ ਪਤਾ ਕਦੋਂ ਦਵਾਈ ਆਣੀ ਹੈ ਤੇ ਮਰੀਜ਼ ਫਿਰ ਸਾਡੇ ਨਾਲ ਲੜਦਾ ਜੀ, ਤੁਸੀਂ ਲਿਖਤੀ, ਦਵਾਈ ਤਾਂ ਹੈ ਨਹੀਂ ਗੀ।
ਕਿਹਾ ਸੀ ਕਿ ਅਗਰ ਮਰੀਜ਼ ਵਾਸਤੇ ਦਵਾਈ ਨਹੀਂ ਹੋਵੇਗੀ ਤਾਂ ਡਾਕਟਰ ਬਾਹਰੋਂ ਲਿਆ ਕੇ ਉਹਨੂੰ ਦੇਵੇਗਾ। ਲੱਗਦਾ ਵੀ ਮੁੱਖ ਮੰਤਰੀ ਨੂੰ ਇਸ ਤਰ੍ਹਾਂ ਦੇ ਬਿਆਨ ਨਹੀਂ ਦੇਣੇ ਚਾਹੀਦੇ।
ਇੱਕ ਪੇਸ਼ੈਂਟ ਨੇ ਤਾਂ ਆ ਕੇ ਵੀ ਸਾਨੂੰ ਕਹਿਤਾ ਸੀਗਾ ਕਿ ਦੇਖੋ ਜੀ, ਤੁਸੀਂ ਬਾਹਰੋਂ ਦਵਾਈ ਲਿਖਤੀ, ਕਿਉਂਕਿ ਉਸ ਟਾਈਮ ਤੇ ਬਾਈ ਚਾਂਸ ਸਟਾਕ 'ਚ ਸੀਗੀ ਨਹੀਂ ਦਵਾਈ ਕੋਲਡ ਦੀ, ਕਹਿੰਦੇ ਤੁਸੀਂ ਜਾ ਕੇ ਲੈ ਆਓ।
ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ Kalyan TV Punjab ਤੇ ਮੈਂ ਹਾਂ ਰਿਸ਼ਪਾਲ ਸਿੰਘ। ਪੰਜਾਬ ਸਰਕਾਰ ਵੱਲੋਂ ਲਗਾਤਾਰ ਵਾਅਦੇ ਤੇ ਦਾਅਵੇ ਕੀਤੇ ਜਾਂਦੇ ਆ, ਐਜੂਕੇਸ਼ਨ ਅਤੇ ਹੈਲਥ ਨੂੰ ਠੀਕ ਕੀਤਾ ਜਾਵੇਗਾ। ਜੇ ਆਮ ਆਦਮੀ ਪਾਰਟੀ ਦੀ ਗੱਲ ਕੀਤੀ ਜਾਵੇ ਤਾਂ ਉਹ ਆਈ ਹੀ ਇਸ ਕਰਕੇ ਸੀ ਕਿ ਉਹਨਾਂ ਵੱਲੋਂ ਲਗਾਤਾਰ ਪਿਛਲੀਆਂ ਪਾਰਟੀਆਂ ਨੂੰ ਨਿੰਦਿਆ ਕਰਕੇ ਉਹ ਸੱਤਾ 'ਚ ਆਏ ਸੀ। ਉਹਨਾਂ ਨੇ ਕਿਹਾ ਕਿ ਪਿਛਲੀਆਂ ਪਾਰਟੀਆਂ ਵੱਲੋਂ ਖਾਸ ਕਰ ਹੈਲਥ ਅਤੇ ਐਜੂਕੇਸ਼ਨ ਦੇ ਮਾਮਲੇ ਵਿੱਚ ਕੋਈ ਕੰਮ ਨਹੀਂ ਕੀਤਾ ਤੇ ਆਮ ਆਦਮੀ ਪਾਰਟੀ ਦੀ ਸੱਤਾ 'ਚ ਆਉਣ ਤੋਂ ਬਾਅਦ ਸੁਧਾਰ ਕਰ ਲਿਆ ਜਾਵੇਗਾ। ਪਰ ਆਮ ਆਦਮੀ ਪਾਰਟੀ ਸੱਤਾ 'ਚ ਆਉਣ ਤੋਂ ਬਾਅਦ ਲਗਾਤਾਰ ਡਾਕਟਰਾਂ ਵੱਲੋਂ ਰਿਜ਼ਾਈਨ ਦੇ ਕੇ ਨੌਕਰੀਆਂ ਛੱਡੀਆਂ ਜਾ ਰਹੀਆਂ ਨੇ। ਸਾਡੇ ਨਾਲ ਡਾਕਟਰ ਕਾਜਲ ਨੇ, ਉਹ ਵੀ ਸਿਵਲ ਹਸਪੀਟਲ ਬਠਿੰਡਾ ਵਿੱਚ ਵੀ ਜੌਬ ਕਰਦੇ ਰਹੇ ਨੇ ਤੇ ਉਹਨਾਂ ਵੱਲੋਂ ਰਿਜ਼ਾਈਨ ਕਰ ਦਿੱਤਾ ਗਿਆ। ਲਗਾਤਾਰ ਡਾਕਟਰ ਜਾ ਰਹੇ ਨੇ, ਉਹਨਾਂ ਨਾਲ ਗੱਲਬਾਤ ਕਰਦੇ ਆ ਵੀ ਕੀ ਕਾਰਨ ਨੇ ਵੀ ਜਦੋਂ ਕਰਕੇ ਸਰਕਾਰ ਕਹਿ ਰਹੀ ਆ ਵੀ ਅਸੀਂ ਲੋਕਾਂ ਦਾ ਖਿਆਲ ਰੱਖਦੇ ਹਾਂ, ਕਿਸੇ ਨੂੰ ਵੀ ਸਮੱਸਿਆ ਨਹੀਂ ਆਉਣ ਦਿੱਤੀ ਜਾਊਗੀ, ਤੇ ਡਾਕਟਰ ਕਿਉਂ ਜਾ ਰਹੇ ਨੇ? ਮੈਡਮ ਜੀ, ਨਮਸਕਾਰ ਜੀ।
ਨਮਸਕਾਰ ਜੀ, ਮੇਰਾ ਨਾਮ ਡਾਕਟਰ ਕਾਜਲ ਗੋਇਲ ਹੈ। ਮੈਂ ਸਿਵਲ ਹਸਪੀਟਲ ਬਠਿੰਡਾ ਦੇ ਵਿੱਚ ਕੰਮ ਕਰ ਰਹੀ ਸੀ ਤੇ ਹੁਣ ਮੈਂ ਰਿਜ਼ਾਈਨ ਕਰਤਾ ਤੇ ਹੁਣ ਮੈਂ ਖੁਦ ਦੇ ਹਸਪੀਟਲ 'ਚ ਹਾਂ। ਮੇਰਾ ਜਿਹੜਾ ਸਭ ਤੋਂ ਵੱਡਾ ਕਾਰਨ ਸੀਗਾ ਛੱਡਣ ਦਾ, ਉਹ ਇਹ ਸੀਗਾ ਕਿ ਪਿਛਲੇ ਕੁਝ ਦਿਨਾਂ ਤੋਂ ਨਾ ਜਿਹੜੀਆਂ ਡਿਊਟੀਆਂ ਨੇ, ਐਜ਼ ਅ ਡਾਕਟਰ ਦੇ ਨਾਲ ਐਕਸਟਰਾ ਡਿਊਟੀਆਂ ਵੀ ਦੇ ਰਹੇ ਸੀ, ਜਿਵੇਂ ਕਿ ਕੰਪਿਊਟਰ ਆਪਰੇਟਰ ਦੀ। ਮੈਂ ਥੈਲੇਸੀਮੀਆ ਤੇ ਹੀਮੋਫੀਲੀਆ, ਇੱਕ ਮਤਲਬ ਬਹੁਤ ਵੱਡਾ ਡਿਪਾਰਟਮੈਂਟ ਹੈ, ਉਹਦੀ ਨੋਡਲ ਆਫੀਸਰ ਸੀਗੀ, ਜਿਸ ਦੇ ਵਿੱਚ ਰੋਜ਼ ਦੀਆਂ ਡੇਲੀ ਐਂਟਰੀਜ਼ ਮੈਨੂੰ ਕਿਹਾ ਜਾਂਦਾ ਸੀਗਾ ਕਿ ਤੁਸੀਂ ਪਾਓ, ਜਿੰਨੇ ਵੀ ਮਰੀਜ਼ ਆਏ ਨੇ ਉਹਨਾਂ ਦੀਆਂ ਡਰੱਗਸ ਚੜਾਓ ਕਿ ਤੁਸੀਂ ਕਿੰਨੀਆਂ ਪੇਸ਼ੈਂਟ ਕਿੰਨੀ ਦਵਾਈ ਲੈ ਕੇ ਗਿਆ ਹੈ, ਕਿ ਜਿਹੜੇ ਹੀਮੋਫੀਲੀਆ ਵਾਲੇ ਜਿਹੜੇ ਪੇਸ਼ੈਂਟਸ ਨੇ, ਉਹਨਾਂ ਨੂੰ ਕਿੰਨੇ ਇੰਜੈਕਸ਼ਨ ਲੱਗੇ ਨੇ। ਰੋਜ਼ ਦੀ ਰੋਜ਼ ਆਨਲਾਈਨ ਡਾਟਾ ਚੜਾਉਣਾ ਹੁੰਦਾ ਸੀ, ਪਰ ਸਾਡੇ ਕੋਲੇ ਕੰਪਿਊਟਰ ਆਪਰੇਟਰ ਨਹੀਂ ਸੀ, ਤਾਂ ਉੱਤੋਂ ਜਿਹੜੇ ਸਟੇਟ ਦੇ ਨੋਡਲ ਆਫਿਸਰ ਸੀ ਜਾਂ ਸਟੇਟ ਦੀ ਜਿਹੜੀ ਟੀਮ ਸੀ, ਉਹਨਾਂ ਵੱਲੋਂ ਲਗਾਤਾਰ ਮੈਸੇਜ ਇਹੀ ਆਉਂਦਾ ਸੀ ਕਿ ਜੇ ਤੁਹਾਡੇ ਕੋਲ ਕੰਪਿਊਟਰ ਆਪਰੇਟਰ ਨਹੀਂ ਹੈਗਾ ਤਾਂ ਤੁਸੀਂ ਚੜਾਓ, ਜੇ ਤੁਸੀਂ ਨਹੀਂ ਚੜਾਓਗੇ ਤਾਂ ਸਿਵਲ ਸਰਜਨ ਨੂੰ ਤੁਹਾਡੀ ਸ਼ਿਕਾਇਤ ਕੀਤੀ ਜਾਊਗੀ। ਜਿਹੜਾ ਕਿ ਦੇਖੋ, ਹੁਣ ਬੀਇੰਗ ਤੁਸੀਂ ਸਪੈਸ਼ਲਿਸਟ ਡਾਕਟਰ ਹੋਣ ਤੋਂ ਬਾਅਦ, ਇੰਨੀ ਤੁਸੀਂ ਲੰਬੀ ਪੜ੍ਹਾਈ ਕੀਤੀ ਹੈ, ਉਸ ਤੋਂ ਬਾਅਦ ਅਲਟੀਮੇਟਲੀ ਜੇ ਤੁਸੀਂ ਆਪਣੀ ਡਾਕਟਰੀ ਜਿਹੜੀ ਕੰਮ ਹੈ ਉਹਨੂੰ ਛੱਡ ਕੇ ਤੁਸੀਂ ਕੰਪਿਊਟਰ ਆਪਰੇਟਰ ਵਾਲਾ ਕੰਮ ਕਰਨਾ ਹੈ, ਉਹ ਫਿਰ ਮਤਲਬ ਤੁਹਾਡੇ ਜਿਹੜਾ ਉਹਨੂੰ ਰੈਪੂਟੇਸ਼ਨ ਨੂੰ ਲਗਾ ਲਓ ਜਾਂ ਤੁਹਾਡੀ ਜਿਹੜੀ ਤੁਸੀਂ ਪੜ੍ਹਾਈ ਕੀਤੀ ਹੈ ਉਹਨੂੰ ਤੁਸੀਂ ਜਸਟੀਫਾਈ ਨਹੀਂ ਕਰ ਪਾਉਂਦੇ। ਇੱਕ ਇਹ ਸਭ ਤੋਂ ਵੱਡਾ ਕਾਰਨ ਸੀ ਮੇਰਾ ਨੌਕਰੀ ਛੱਡਣ ਦਾ।
ਜਿਹੜੇ ਖਾਸ ਕਰ ਪੇਸ਼ੈਂਟ ਆਉਂਦੇ ਨੇ, ਮਰੀਜ਼ ਆਉਂਦੇ ਨੇ, ਉਹ ਤਾਂ ਇਹੀ ਉਮੀਦ ਨਾਲ ਆਉਂਦੇ ਨੇ ਵੀ ਡਾਕਟਰਾਂ ਨੂੰ ਸਿਰਫ ਇਕੱਲਾ ਕੰਮ ਹੈ ਵੀ ਪੇਸ਼ੈਂਟ ਨੇ ਦੇਖਣਾ ਤੇ ਹੋਰ ਕੋਈ ਕੰਮ ਨਹੀਂ ਹੁੰਦਾ। ਜਿਵੇਂ ਤੁਹਾਡੇ ਨਾਲ ਤਕਰੀਬਨ ਸਾਰੇ ਡਾਕਟਰਾਂ ਨਾਲ ਹੀ ਇਸ ਤਰ੍ਹਾਂ ਹੁੰਦਾ?
ਹਾਂਜੀ, ਸਾਰਿਆਂ ਨਾਲ ਹੀ ਇੱਦਾਂ ਹੈ। ਕੋਈ ਨਾ ਕੋਈ ਡਿਪਾਰਟਮੈਂਟ ਹੈ, ਜਿਵੇਂ ਫਾਇਰ ਹੈ, ਉਸ ਦੇ ਵਾਸਤੇ ਨੋਡਲ ਆਫਿਸਰ ਹੈ ਨਿਯੁਕਤ, ਮਤਲਬ ਹਰ ਚੀਜ਼ ਲਈ ਕੋਈ ਨਾ ਕੋਈ ਨੋਡਲ ਆਫਿਸਰ ਹੁੰਦਾ ਹੈ। ਤੇ ਹੁਣ ਮਤਲਬ ਉਹਨਾਂ ਨੂੰ ਹੀ ਵਾਰੀ-ਵਾਰੀ ਕੋਈ ਟ੍ਰੇਨਿੰਗ ਹੈ ਉਸ ਦੇ ਲਈ ਸਟੇਟ ਤੇ ਬੁਲਾਇਆ ਜਾਂਦਾ ਹੈ, ਕਦੇ ਚੰਡੀਗੜ੍ਹ ਬੁਲਾਉਂਦੇ ਨੇ, ਕਦੇ ਨਿਊ ਦਿੱਲੀ ਬੁਲਾਉਂਦੇ ਨੇ। ਦੇਖੋ, ਫਿਰ ਤੁਸੀਂ ਆਪਣੀਆਂ ਸਾਰੀਆਂ OPD ਸੇਵਾਵਾਂ ਬੰਦ ਕਰਕੇ ਹੀ ਉੱਥੇ ਜਾਓਗੇ, ਤਾਂ ਉਹਦੇ ਵਿੱਚ ਪੇਸ਼ੈਂਟਸ ਕਿੰਨੇ ਖਰਾਬ ਹੁੰਦੇ ਨੇ, ਕਿੰਨੇ ਖੱਜਲ ਖਵਾਰੀ ਉਹਨਾਂ ਨੂੰ ਹੁੰਦੀ ਹੈ। ਉਹਨਾਂ ਨੂੰ ਪਤਾ, ਉਹ ਸੋਚਦੇ ਨੇ ਕਿ ਅੱਜ ਇਹ ਡਾਕਟਰ ਮਿਲ ਜੂਗਾ, ਪਰ ਜਦੋਂ ਹਸਪੀਟਲ ਪਹੁੰਚਦੇ ਨੇ, ਉਹਨਾਂ ਨੂੰ ਪਤਾ ਲੱਗਦਾ ਜੀ ਡਾਕਟਰ ਤਾਂ ਛੁੱਟੀ ਤੇ ਹੈ ਕਿਉਂਕਿ ਉਹ ਟ੍ਰੇਨਿੰਗ ਤੇ ਗਿਆ। ਕਿ ਇਸ ਕਰਕੇ ਅਲਟੀਮੇਟਲੀ ਪੇਸ਼ੈਂਟ ਜਿਹੜਾ ਉਹ ਸਫਰ ਕਰ ਰਿਹਾ, ਨਾਲੇ ਡਾਕਟਰ ਨੇ ਉਹ ਵੀ ਆਪਣੀਆਂ OPD ਸੇਵਾਵਾਂ ਦੇਣਾ ਚਾਹੁੰਦੇ ਨੇ। ਕੋਈ ਵੀ ਹੁਣ ਜਿਹੜੇ ਮੇਰੇ ਉੱਥੇ ਭੈਣ ਹੈ, ਕੋਈ ਵੀਰ ਹੈ, ਜਿਹੜਾ ਉੱਥੇ ਬੈਠੇ ਹੈ as a doctor civil hospital 'ਚ, ਉਹ ਚਾਹੁੰਦੇ ਨੇ ਕਿ ਅਸੀਂ ਵੱਧ ਤੋਂ ਵੱਧ ਪੇਸ਼ੈਂਟ ਦੀ ਮਦਦ ਕਰੀਏ, ਪਰ ਉਹ ਉਨੀ ਮਦਦ ਕਰ ਹੀ ਨਹੀਂ ਪਾਉਂਦੇ।
ਪ੍ਰੈਸ਼ਰ ਦੀ ਗੱਲ ਕੀਤੀ ਜਾਈਏ ਤੇ ਸਟਾਫ ਦਾ ਜਾਂ ਸਰਕਾਰ ਦਾ ਕੰਮਾਂ ਨੂੰ ਲੈ ਕੇ ਜਾਂ ਹੋਰ ਰੁਝੇਵਿਆਂ ਨੂੰ ਲੈ ਕੇ ਡਾਕਟਰਾਂ ਤੇ ਕਿੰਨਾ ਕੁ ਪ੍ਰੈਸ਼ਰ ਰਹਿੰਦਾ?
ਬਹੁਤ ਪ੍ਰੈਸ਼ਰ ਹੈ। ਹੁਣ ਤੁਸੀਂ ਇਹ ਦੇਖੋ ਕਿ ਮਤਲਬ ਇਨਫਰਾਸਟਰਕਚਰ ਹੈ ਗੌਰਮੈਂਟ ਦੇ ਵਿੱਚ, ਤੁਹਾਨੂੰ ਵੀ ਸਾਰਿਆਂ ਨੂੰ ਪਤਾ ਹੈ, ਕੋਈ ਪੱਖਾ ਖਰਾਬ ਹੋ ਜੇ, ਕੋਈ ਏਸੀ ਖਰਾਬ ਹੋ ਜੇ, ਹਨਾ, ਉਹ ਛੇਤੀ ਛੇਤੀ ਠੀਕ ਨਹੀਂ ਹੁੰਦਾ, ਤੇ ਜਿਹੜਾ ਮਰੀਜ਼ ਹੈ ਉਹਦੇ ਵਾਸਤੇ ਉਹ ਡਾਕਟਰ ਨੂੰ ਰਿਸਪੌਂਸਿਬਲ ਸਮਝਦਾ ਹੈ। ਹੁਣ ਪਿੱਛੇ ਜੇ ਸਾਡੇ ਪੀਡੀਆਟ੍ਰਿਕ ਵਾਰਡ ਦੇ ਏਸੀ ਖਰਾਬ ਹੋ ਗਏ ਸੀ, ਤਾਂ ਜਿਹੜੇ ਛੋਟੇ ਬੱਚੇ ਨੇ, ਇੰਨੀ ਗਰਮੀ ਪੈ ਰਹੀ ਸੀ, ਉਹਨਾਂ ਵਾਸਤੇ ਮਤਲਬ ਉਹ ਇੰਨੀ ਗਰਮੀ ਝੱਲਣੀ ਕਿੰਨੀ ਔਖੀ ਹੈ, ਤੁਸੀਂ ਆਪ ਹੀ ਸਮਝ ਸਕਦੇ ਹੋ। ਤਾਂ ਮਰੀਜ਼ ਸਾਡੇ ਕੋਲੇ ਕੰਪਲੇਂਟ ਕਰਦਾ ਸੀਗਾ ਕਿ ਏਸੀ ਨਹੀਂ ਚੱਲ ਰਹੇ, ਪੱਖੇ ਨਹੀਂ ਚੱਲ ਰਹੇ, ਅਸੀਂ ਕੀ ਕਰੀਏ? ਉਹ ਫਿਰ ਮਤਲਬ ਡਾਕਟਰ ਹੋ ਕੇ ਅਸੀਂ ਕੀ ਕੁਝ ਦੇਖੀਏ? ਅਸੀਂ ਇਨਫਰਾਸਟਰਕਚਰ ਦੇਖੀਏ ਕਿ ਅਸੀਂ ਮਰੀਜ਼ਾਂ ਨੂੰ ਠੀਕ ਕਰੀਏ, ਦਵਾਈਆਂ ਲਿਖੀਏ, ਕੀ ਕਰੀਏ? ਮਤਲਬ ਸਾਡੇ ਲਈ ਡਬਲ ਕੰਮ ਹੋ ਰਿਹਾ।
ਜੇ ਨੌਕਰੀਆਂ ਛੱਡਣ ਦੀ ਗੱਲ ਕੀਤੀ ਜਾਵੇ, ਸਾਰੀਆਂ ਸਰਕਾਰਾਂ 'ਚ ਹੀ ਥੋੜੇ ਬਹੁਤੇ ਡਾਕਟਰ ਛੱਡਦੇ ਰਹੇ ਨੌਕਰੀਆਂ। ਕੀ ਮੁੱਖ ਕਾਰਨ ਕੀ ਮੰਨਦੇ ਹੋ? ਇਹੀ ਆ ਵੀ ਜਿਹੜਾ ਤੁਸੀਂ ਦੱਸਿਆ ਵੀ ਜਿਹੜੇ ਡਾਕਟਰ ਆ ਇਸ ਸਰਕਾਰ ਦੇ ਵਿੱਚ ਜਾਂ ਆਪਾਂ ਇਸ ਸਮੇਂ ਦੇ ਵਿੱਚ ਕਹਿ ਲਈਏ ਵੀ ਜਿਹੜੇ ਡਾਕਟਰ ਨੌਕਰੀਆਂ ਛੱਡ ਰਹੇ?
ਬਾਕੀ ਤਾਂ ਮੈਨੂੰ ਦੂਸਰਿਆਂ ਦਾ ਨਹੀਂ ਪਤਾ, ਮੇਰੇ ਤਾਂ ਆਹੀ ਦੋ ਕਾਰਨ ਸੀ ਵੱਡੇ, ਤੇ ਤੀਜਾ ਕਾਰਨ ਜਿਹੜਾ ਮੈਨੂੰ ਲੱਗਦਾ ਹੈ ਕਿ ਦਵਾਈਆਂ ਦਾ ਹੈ, ਕਿਉਂਕਿ ਦੇਖੋ, ਆਊਟ ਆਫ ਸਟਾਕ ਦਵਾਈ ਹੋ ਸਕਦੀ ਹੈ, ਇਹ ਜ਼ਰੂਰੀ ਨਹੀਂ ਕਿ ਹਰ ਸਮੇਂ ਦਵਾਈ ਰਵੇ। ਕਈ ਵਾਰੀ ਜਨਰਲ ਦਵਾਈਆਂ ਜਿਹੜੀਆਂ ਨਾਰਮਲ ਪੈਰਾਸੀਟਾਮੋਲ ਹੈ, ਕੋਈ ਕੋਲਡ ਦੀ ਦਵਾਈ ਹੈ, ਉਹ ਵੀ ਆਊਟ ਆਫ ਸਟਾਕ ਹੋ ਜਾਂਦੀ ਸੀ। ਤਾਂ ਸਾਨੂੰ ਇਹ ਨਹੀਂ ਪਤਾ ਕਦੋਂ ਦਵਾਈ ਆਣੀ ਹੈ, ਤੇ ਮਰੀਜ਼ ਫਿਰ ਸਾਡੇ ਨਾਲ ਲੜਦਾ, ਜੀ ਤੁਸੀਂ ਲਿਖਤੀ, ਦਵਾਈ ਤਾਂ ਹੈ ਨਹੀਂ ਗੀ। ਅਸੀਂ ਫਿਰ ਜੇ ਨਹੀਂ ਲਿਖਦੇ ਤਾਂ ਵੀ ਅਸੀਂ ਦੋਸ਼ੀ ਹਾਂ, ਜੇ ਲਿਖਦੇ ਹਾਂ ਅਸੀਂ ਤਾਂ ਵੀ ਦੋਸ਼ੀ ਹਾਂ। ਤੁਸੀਂ ਦੱਸੋ ਅਸੀਂ ਕੀ ਕਰੀਏ?
ਹੁਣ ਤਾਂ ਤੁਸੀਂ ਨੌਕਰੀ ਤੋਂ ਫਾਰਗ ਹੋ ਗਏ ਹੋ, ਦਵਾਈਆਂ ਕਿੰਨੀਆਂ ਕੁ ਜਿਹੜੀਆਂ ਲਿਖ ਕੇ ਭੇਜਦੇ ਆ ਤਕਰੀਬਨ ਆ ਜਾਂਦੀਆਂ ਜਾਂ ਲੇਟ ਆਉਂਦੀਆਂ, ਜਾਂ ਕਿੰਨੀ ਕੁ ਘਾਟ ਰਹਿੰਦੀ ਹੈ ਜਿਹਦੇ ਨਾਲ ਤੰਗੀ ਮਹਿਸੂਸ ਹੁੰਦੀ ਹੈ?
ਦੇਖੋ, ਹੁਣ ਲਾਸਟ ਦੇ ਕੁਝ ਟਾਈਮ ਤੋਂ ਤਾਂ ਮਤਲਬ ਇੰਨੀ ਜ਼ਿਆਦਾ ਤੰਗੀ ਨਹੀਂ ਹੁੰਦੀ ਸੀਗੀ, ਫੇਰ ਵੀ ਬੈਟਰ ਸੀ ਸਿਨੈਰੀਓ। ਲੇਕਿਨ ਕਦੇ ਜਦੋਂ ਦਵਾਈ ਖਤਮ ਹੋ ਜਾਂਦੀ ਸੀ, ਓਨੇ 'ਚ ਹੀ ਮਰੀਜ਼ ਜੇ 8-10 ਦਿਨ ਦੀ ਵੀ ਡਿਲੇ ਹੋ ਜਾਂਦੀ ਸੀ, ਓਨੇ 'ਚ ਵੀ ਮਰੀਜ਼ ਨੂੰ ਲੱਗਦਾ ਸੀ ਹਾਂ ਹਾਂ ਦਵਾਈ ਖਤਮ ਹੋ ਗਈ, ਡਾਕਟਰ ਸਾਹਿਬ ਅੰਦਰਲੀ ਲਿਖ ਦਿਓ। ਹੁਣ ਜਿਹੜਾ ਸਾਲਟ ਹੀ ਅੰਦਰ ਅਵੇਲੇਬਲ ਨਹੀਂ ਤਾਂ ਅਸੀਂ ਵੀ ਕੀ ਕਰੀਏ? ਉਸ ਦੇ ਵਿੱਚ ਮੈਨੂੰ ਲੱਗਦਾ ਪੇਸ਼ੈਂਟਸ ਨੂੰ ਵੀ ਥੋੜਾ ਜਿਹਾ ਹੌਸਲਾ ਰੱਖਣ ਦੀ, ਥੋੜਾ ਜਿਹਾ ਮਤਲਬ ਆਪਾਂ ਕਹੀਏ ਪੇਸ਼ੈਂਸ ਰੱਖਣ ਦੀ ਲੋੜ ਹੈ।
ਇੱਕ ਮੁੱਖ ਮੰਤਰੀ ਵੱਲੋਂ ਬਿਆਨ ਦਿੱਤਾ ਗਿਆ ਸੀ ਪਿਛਲੇ ਸਮੇਂ ਦੇ ਵਿੱਚ, ਇੱਕ ਡਾਕਟਰ ਨੇ ਆਫ the record ਮੈਨੂੰ ਕਿਹਾ ਵੀ ਇਹ ਇਸ ਤਰ੍ਹਾਂ ਦੇ ਜਿਹੜੇ ਮੁੱਖ ਮੰਤਰੀ ਨੂੰ ਬਿਆਨ ਨਹੀਂ ਦੇਣੇ ਚਾਹੀਦੇ। ਉਹਨਾਂ ਨੇ ਕਿਹਾ ਸੀ ਕਿ ਅਗਰ ਮਰੀਜ਼ ਵਾਸਤੇ ਦਵਾਈ ਨਹੀਂ ਹੋਊਗੀ ਤਾਂ ਡਾਕਟਰ ਬਾਹਰੋਂ ਲਿਆ ਕੇ ਉਹਨੂੰ ਦੇਵੇਗਾ। ਲੱਗਦਾ ਵੀ ਮੁੱਖ ਮੰਤਰੀ ਨੂੰ ਇਸ ਤਰ੍ਹਾਂ ਦੇ ਬਿਆਨ ਨਹੀਂ ਦੇਣੇ ਚਾਹੀਦੇ?
ਦੇਖੋ, ਹੈ ਤਾਂ ਉਹ ਸਾਡੇ ਸੀਐਮ ਸਾਹਿਬ ਹਨਾ, ਅਸੀਂ ਬਹੁਤ ਛੋਟੇ ਹੈ ਉਹਨਾਂ ਵਾਸਤੇ ਕੁਝ ਵੀ ਕਹਿੰਦੇ ਹੋਏ, ਪਰ ਐਜ਼ ਅ ਡਾਕਟਰ ਮੈਨੂੰ ਇਹ ਲੱਗਦਾ ਕਿ ਇਹ ਗੱਲ ਸਹੀ ਨਹੀਂ ਸੀ, ਕਿਉਂਕਿ ਮਰੀਜ਼ ਆ ਕੇ ਫਿਰ ਸਾਡੇ ਨਾਲ ਲੜਦਾ ਸੀ ਤੇ ਅਸੀਂ ਐਜ਼ ਅ ਡਾਕਟਰ ਜੇ ਉਹਨਾਂ ਨੂੰ ਦਵਾਈ ਨਹੀਂ ਲਿਖਦੇ ਤਾਂ ਅਸੀਂ ਆਪਣੇ ਪ੍ਰੋਫੈਸ਼ਨ ਲਈ ਗਲਤ ਹੋ ਜਾਂਦੇ ਹਾਂ ਕਿ ਅਸੀਂ ਜਿਹੜਾ ਉਹਨੂੰ ਬਣਦਾ ਟਰੀਟਮੈਂਟ ਹੈ, ਜਿਹੜੀ ਉਹਨੂੰ ਬਣਦੀ ਦਵਾਈ ਹੈ, ਉਹ ਤੁਸੀਂ ਨਹੀਂ ਪ੍ਰਿਸਕ੍ਰਾਈਬ ਕਰਦੇ ਤਾਂ ਤੁਸੀਂ ਆਪਣਾ ਜਿਹੜਾ ਤੁਸੀਂ ਵਾਈਟ ਕੋਟ ਪਾਇਆ ਉਸ ਦੇ ਹੱਕਦਾਰ ਨਹੀਂ ਹੈਗੇ। ਤੇ ਜੇ ਤੁਸੀਂ ਨਹੀਂ ਲਿਖਦੇ ਤਾਂ ਤੁਹਾਨੂੰ ਐਵੇਂ ਲੱਗਦਾ ਕਿ ਤੁਸੀਂ ਆਪਣੇ ਪ੍ਰੋਫੈਸ਼ਨ ਨੂੰ ਜਸਟੀਫਾਈ ਨਹੀਂ ਕਰਦੇ। ਜੇ ਲਿਖਦੇ ਹੋ ਤਾਂ ਫਿਰ ਉੱਤੇ ਜਿਹੜਾ ਤੁਹਾਡੇ ਉੱਤੇ ਡੰਡਾ ਦਿੱਤਾ ਹੈ ਕਿ ਤੁਸੀਂ ਕਿਉਂ ਲਿਖਿਆ, ਉਹ ਇੱਕ ਅਲੱਗ ਤਰ੍ਹਾਂ ਦਾ ਚੈਲੰਜ ਹੈ।
ਮੇਰਾ ਭਾਵ ਕਹਿਣ ਦਾ ਵੀ ਡਾਕਟਰ ਆ, ਲੋਕ ਉਹਨੂੰ ਰੱਬ ਦਾ ਰੂਪ ਹੀ ਦੂਸਰਾ ਰੂਪ ਮੰਨਦੇ ਨੇ, ਵੀ ਜੇ ਕੋਈ ਵੀ ਆਗੂ, ਆਪਾਂ ਮੁੱਖ ਮੰਤਰੀ ਨੂੰ ਛੱਡ ਵੀ ਦਈਏ, ਵੀ ਕਿ ਉਹ ਡਾਕਟਰ ਬਾਹਰੋਂ ਲਿਆ ਕੇ ਖੁਦ ਦਵਾਈ ਦੇਊਗਾ ਮਰੀਜ਼ਾਂ ਨੂੰ ਲਿਆ ਕੇ, ਲੱਗਦਾ ਨਹੀਂ ਕਿਤੇ ਨਾ ਕਿਤੇ ਇਨਸਲਟ ਹੁੰਦੀ ਆ ਡਾਕਟਰ ਦਾ, ਹਨਾ ਹੁੰਦਾ, ਇਸ ਤਰ੍ਹਾਂ ਦੇ ਬਿਆਨ ਨਹੀਂ ਦੇਣੇ ਚਾਹੀਦੇ?
ਬਿਲਕੁਲ ਸਹੀ ਗੱਲ ਹੈ, ਹੈ ਤੇ ਇਨਸਲਟਿੰਗ ਹੀ ਕਿ ਉਹਨਾਂ ਨੂੰ ਮਤਲਬ ਤੁਸੀਂ, ਇੱਕ ਪੇਸ਼ੈਂਟ ਨੇ ਤਾਂ ਆ ਕੇ ਵੀ ਸਾਨੂੰ ਕਹਿਤਾ ਸੀਗਾ ਕਿ ਦੇਖੋ ਜੀ, ਤੁਸੀਂ ਬਾਹਰੋਂ ਦਵਾਈ ਲਿਖਤੀ, ਕਿਉਂਕਿ ਉਸ ਟਾਈਮ ਤੇ ਬਾਈ ਚਾਂਸ ਸਟਾਕ 'ਚ ਸੀਗੀ ਨਹੀਂ ਦਵਾਈ ਕੋਲਡ ਦੀ, ਕਹਿੰਦੇ ਤੁਸੀਂ ਜਾ ਕੇ ਲੈ ਆਓ।
ਤਾਂ ਮਤਲਬ ਪਰ ਉਹੀ ਹੈ ਕਿ ਤੁਸੀਂ ਜੇ ਉਹਨੂੰ ਤੁਸੀਂ ਵੀ ਕੁਝ ਪੁੱਠਾ ਬੋਲਦੇ ਹੋ ਤਾਂ ਲੜਾਈ ਹੈ। ਤਾਂ ਅਲਟੀਮੇਟਲੀ ਮੈਂ ਕੁਝ ਵੀ ਬੋਲੀ ਨਹੀਂ ਸੀਗੀ। ਫਿਰ ਮੈਂ ਆਪਣੇ ਜਿਹੜਾ ਕਲਾਸ 4 ਸੀ, ਉਹਨਾਂ ਨੂੰ ਕਿਹਾ ਸੀਗਾ ਕਿ ਪਲੀਜ਼ ਇਹਨਾਂ ਨੂੰ ਸਮਝਾਓ ਕਿ ਇਹ ਸਾਡੀ ਮਤਲਬ ਉਹ ਨਹੀਂ ਹੈਗੀ, ਰਿਸਪੌਂਸਿਬਿਲਿਟੀ ਨਹੀਂ ਹੈਗੀ। ਅਸੀਂ ਤਾਂ ਦਵਾਈ ਲਿਖ ਸਕਦੇ ਹਾਂ, ਆ ਜਾਏਗੀ, ਇੱਕ ਅੱਧਾ ਦਿਨ ਵੇਟ ਕਰ ਲੈਣ, ਸਿਸਟਮ ਲੈ ਕੇ ਆ ਰਿਹਾ, ਹੋਰ ਤਾਂ ਅਸੀਂ ਕੀ ਕਰ ਸਕਦੇ ਹਾਂ।
ਜਿਵੇਂ ਤੁਹਾਡੇ ਉੱਪਰ ਸੀਨੀਅਰ ਅਧਿਕਾਰੀ ਹੁੰਦੇ ਨੇ, ਸਿਵਲ ਸਰਜਨ ਹੁੰਦੇ ਨੇ, ਹੋਰ ਹੁੰਦੇ ਨੇ, ਤੁਸੀਂ ਤਾਂ ਡਿਮਾਂਡਸ ਉਹਨਾਂ ਦੇ ਅੱਗੇ ਰੱਖਦੇ ਹੋਵੋਗੇ, ਉਹਨਾਂ ਨੇ ਅੱਗੇ ਸਰਕਾਰ ਕੋਲੇ ਪਹੁੰਚਾਉਣਾ ਹੀ ਹੁੰਦੀ ਹੈ। ਜਦੋਂ ਤੁਹਾਨੂੰ ਕੋਈ ਪ੍ਰੋਬਲਮਸ ਆਉਂਦੀਆਂ, ਤੁਸੀਂ ਉਹਨਾਂ ਕੋਲੇ ਰੱਖਦੇ ਹੋ, ਫਿਰ ਉਹ ਕਿਸ ਤਰ੍ਹਾਂ ਹੈਂਡਲ ਕਰਦੇ ਨੇ ਜਾਂ ਰਵੱਈਆ ਕਿਸ ਤਰ੍ਹਾਂ ਦਾ ਰਵੱਈਆ?
ਸਾਡੇ ਤੋਂ ਹਰ ਮੰਥਲੀ, ਮਤਲਬ ਮੰਥ ਵਾਈਜ਼ ਉਹ ਡਿਮਾਂਡ ਮੰਗਦੇ ਸੀਗੇ ਕਿ ਤੁਸੀਂ ਆਪਣੀ ਡਿਮਾਂਡ ਲਿਖ ਕੇ ਭੇਜ ਦਿਓ, ਕਿੰਨਾ ਕੁ ਤੁਹਾਨੂੰ ਦਵਾਈ ਚਾਹੀਦੀ ਹੈ। ਫਿਰ ਉਹ ਮੈਨੂੰ ਐਗਜ਼ੈਕਟ ਆਈਡੀਆ ਨਹੀਂ ਹੈਗਾ, ਕਿਉਂਕਿ ਮੈਂ ਪਰਚੇਜ਼ਿੰਗ ਟੀਮ 'ਚ ਕਦੇ ਵੀ ਨਹੀਂ ਸੀਗੀ, ਕਿ ਵੈਦਰ ਉਹ ਲੋਕਲ ਪਰਚੇਜ਼ ਕੀਤੀ ਜਾਂਦੀ ਸੀ ਜਾਂ ਸਟੇਟ ਮੁਹੱਈਆ ਕਰਾਉਂਦੀ ਸੀਗੀ।
ਇੱਕ ਨੌਕਰੀ ਤੋਂ ਬਾਹਰ ਆ ਚੁੱਕੇ ਹੋ, ਜੇ ਤੁਸੀਂ ਤੁਹਾਡੇ ਤੋਂ ਕੋਈ ਸਲਾਹ ਪੁੱਛੇ ਵੀ ਜਿਹੜਾ ਸਿਸਟਮ 'ਚ ਸੁਧਾਰ ਹੈ ਕਿਸ ਤਰੀਕੇ ਨਾਲ ਹੋ ਸਕਦਾ, ਵੀ ਜਿਹੜੇ ਤੁਸੀਂ ਚਾਹੋ ਵੀ ਮਤਲਬ ਜਿਹੜੇ ਪਿੱਛੇ ਡਾਕਟਰ ਆ ਵੀ ਉਹ ਠੀਕ ਕੰਮ ਕਰਨ, ਜਾਂ ਸਰਕਾਰ ਜੇ ਤੁਹਾਡੇ ਤੋਂ ਜਾਂ ਰਾਏ ਮੰਗੇ, ਕੀ ਹੋਣਾ ਚਾਹੀਦਾ ਜਿਹਦੇ ਨਾਲ ਸਿਸਟਮ ਠੀਕ ਹੋ ਜਾਏ?
ਮੇਰੇ ਹਿਸਾਬ ਨਾਲ ਜਿਹੜਾ ਸਭ ਤੋਂ ਵੱਡਾ, ਮਤਲਬ ਸਾਡੇ ਕੋਲੇ ਸਮਾਨ ਦੀ ਕੋਈ ਕਮੀ ਨਹੀਂ ਹੈਗੀ। ਜੇ ਆਪਾਂ ਸੋਚੀਏ ਕਿ ਸਾਡੇ ਕੋਲੇ ਸਮਾਨ ਦੀ ਕਮੀ ਹੈ, ਸਭ ਤੋਂ ਵੱਡਾ ਜਿਹੜੇ ਸਾਡੇ ਕੋਲੇ ਕਮੀ ਹੈ, ਉਹ ਹੈ HR department ਦੀ। ਸਾਡੇ ਕੋਲੇ ਬੰਦੇ ਹੀ ਨਹੀਂ ਹੈਗੇ। ਮਤਲਬ ਤੁਸੀਂ ਕੰਪਿਊਟਰ ਆਪਰੇਟਰਸ ਲਗਾ ਲਓ, ਕਲਾਸ ਫੋਰਸ ਲਗਾ ਲਓ, ਸਟਾਫ ਨਰਸਾਂ ਲਗਾ ਲਓ, ਸਾਡੇ ਕੋਲੇ ਇਹ ਜਿਹੜਾ ਸਪੋਰਟਿੰਗ ਸਿਸਟਮ ਹੈ ਉਹ ਨਹੀਂ ਹੈਗਾ, ਜਿਸ ਕਰਕੇ ਡਾਕਟਰਸ ਜਿਹੜੇ ਨੇ ਉਹ ਚੰਗੀ ਤਰ੍ਹਾਂ ਕੰਮ ਨਹੀਂ ਕਰ ਪਾ ਰਹੇ। ਜੇ ਸਾਡਾ ਸਪੋਰਟ ਸਿਸਟਮ ਇਹ ਜਿੰਨਾ ਵੀ ਹੈ, staff nurses, computer operators, HR, clerical staff, ਇਹ ਵਧੀਆ ਤਰੀਕੇ ਨਾਲ ਆ ਜਾਏਗਾ ਤਾਂ ਮੇਰੇ ਖਿਆਲ 'ਚ ਬੈਟਰ ਰਨਿੰਗ ਹੋ ਸਕਦੀ ਹੈ ਗਵਰਨਮੈਂਟ ਹਸਪੀਟਲਸ ਦੀ।
ਸੋ ਇਹ ਸਨ ਡਾਕਟਰ ਕਾਜਲ, ਜੋ ਸਿਵਲ ਹਸਪੀਟਲ ਬਠਿੰਡਾ ਵਿੱਚ ਨੌਕਰੀ ਕਰਦੇ ਸੀ, ਪਰ ਉਹਨਾਂ ਨੇ ਹੁਣ ਰਿਜ਼ਾਈਨ ਕਰ ਦਿੱਤਾ। ਤੇ ਤੁਸੀਂ ਸੁਣਿਆ ਵੀ ਆ ਵੀ ਬਹੁਤ ਸਾਰੇ ਡਾਕਟਰਾਂ ਨੂੰ ਸਮੱਸਿਆਵਾਂ ਨੇ, ਵੱਖ-ਵੱਖ ਤਰ੍ਹਾਂ ਦੀਆਂ ਸਮੱਸਿਆਵਾਂ ਨੇ। ਬੇਸ਼ੱਕ ਲੋਕ ਇਹ ਸਮਝਦੇ ਵੀ ਸਿਰਫ ਡਾਕਟਰ ਨੇ ਆ ਕੇ ਸਿਵਲ ਹਸਪੀਟਲ 'ਚ ਸਿਰਫ ਮਰੀਜ਼ ਹੀ ਦੇਖਣੇ ਹੁੰਦੇ ਆ, ਔਰ ਮੈਨੂੰ ਆਫ the record ਵੀ ਕਈ ਡਾਕਟਰਾਂ ਨੇ ਦੱਸਿਆ ਵੀ ਸਾਡੇ ਕੋਲੇ 14 14, 15 15 ਚਾਰਜ ਨੇ ਜਾਂ ਕੰਮ ਨੇ ਅਲੱਗ-ਅਲੱਗ ਤਰ੍ਹਾਂ ਦੇ, ਸਿਰਫ ਲਾਸਟ ਤੇ ਆ ਕੇ ਅਸੀਂ ਸਿਰਫ ਮਰੀਜ਼ਾਂ ਨੂੰ ਦੇਖਦੇ ਹਾਂ, ਤੇ ਜਦੋਂ ਮਰੀਜ਼ ਸਾਨੂੰ ਸੀਟ ਤੇ ਨਹੀਂ ਦੇਖਦੇ, ਉਹ ਵੀਡੀਓ ਬਣਾਉਣਾ ਸ਼ੁਰੂ ਕਰ ਦਿੰਦੇ ਆ ਤੇ ਉਹ ਅਲੱਗ-ਅਲੱਗ ਤਰ੍ਹਾਂ ਦੀਆਂ ਗੱਲਾਂ ਕਰਦੇ ਆ, ਸੋਸ਼ਲ ਮੀਡੀਆ ਤੇ ਪਾਉਂਦੇ, ਤੇ ਲੋਕ ਵੀ ਵੱਖ-ਵੱਖ ਤਰ੍ਹਾਂ ਦੀ ਪ੍ਰਤੀਕਿਰਿਆਵਾਂ ਦਿੰਦੇ ਆ। ਪੰਜਾਬ ਸਰਕਾਰ ਨੂੰ ਇਸ ਗੱਲ ਜ਼ਰੂਰ ਧਿਆਨ ਦੇਣਾ ਚਾਹੀਦਾ, ਕਿਉਂਕਿ ਲਗਾਤਾਰ ਮੁਹੱਲੇ ਕਲੀਨਿਕਾਂ ਦੇ ਨਾਂ ਤੇ ਜਾਂ ਹੋਰ ਕਲੀਨਿਕਾਂ ਦੇ ਨਾਂ ਤੇ ਖੋਲ੍ਹੇ ਜਾ ਰਹੇ ਆ ਤੇ ਵੱਡੇ ਵੱਡੇ ਬੈਨਰ ਲਾਏ ਜਾ ਰਹੇ ਆ, ਪਰ ਡਾਕਟਰਾਂ ਦੀ ਭਰਤੀ ਨੂੰ ਲੈ ਕੇ ਜਾਂ ਸਟਾਫ ਦੀ ਭਰਤੀ ਨੂੰ ਲੈ ਕੇ ਕੋਈ ਵੀ ਪ੍ਰਕਿਰਿਆ ਚਾਲੂ ਨਹੀਂ ਕੀਤੀ ਜਾਂਦੀ ਤੇ ਲਗਾਤਾਰ ਡਾਕਟਰਾਂ ਵੱਲੋਂ ਰਿਜ਼ਾਈਨ ਦੇ ਕੇ ਆਪਣੇ ਨਿੱਜੀ ਕੰਮਾਂ ਵਾਸਤੇ ਜਾਂ ਕੋਈ ਵੀ ਕਾਰਨ ਦੱਸ ਕੇ ਨੌਕਰੀਆਂ ਛੱਡੀਆਂ ਜਾ ਰਹੀਆਂ। ਜੇਕਰ ਸਰਕਾਰ ਚਾਹੁੰਦੀ ਹੈ ਕਿ ਇਸ ਸਿਸਟਮ ਨੂੰ ਠੀਕ ਚਲਾਇਆ ਜਾ ਸਕੇ ਤਾਂ ਘੱਟੋ ਘੱਟ ਇਹਨਾਂ ਗੱਲਾਂ ਦਾ ਧਿਆਨ ਰੱਖਿਆ ਜਾਵੇ ਤਾਂ ਕਿ ਜਿਹੜੀ ਪੰਜਾਬ ਦੀ ਪਬਲਿਕ ਆ ਜਾਂ ਮਰੀਜ਼ ਆ, ਉਹ ਚੰਗੀ ਤਰ੍ਹਾਂ ਸੁੱਖ ਦਾ ਸਾਹ ਲੈ ਸਕਣ ਤੇ ਜਿਹੜੇ ਹੈਲਥ ਆ ਉਹਨੂੰ ਠੀਕ ਕੀਤਾ ਜਾ ਸਕੇ। ਤੁਸੀਂ ਦੇਖ ਰਹੇ ਹੋ Kalyan TV Punjab ਤੇ ਮੈਂ ਹਰਸ਼ਪਾਲ ਸਿੰਘ।